प्यारे दोस्तों आज एक विनती करने लिए ਤੁਹਾਡੇ ਸਾਹਮਣੇ ਆਇਆ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ। ਖੜਾ ਦੇ ਵਿੱਚ ਕਿਰਿਆ ਹੋਇਆ ਪੰਜਾਬ। ਸਾਡੀਆਂ ਭੈਣਾਂ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ। ਛੱਤਾਂ ਤੇ ਭੁੱਖਣ ਪਾਣੇ ਬੈਠੇ ਨੇ। ਉਹਨਾਂ ਕੋਲ ਪੀਣ ਨੂੰ ਪਾਣੀ ਵੀ ਨਹੀਂ ਹੈ। ਖਾਣ ਨੂੰ ਕੁਝ ਵੀ ਨਹੀਂ। ਜਾਨਵਰਾਂ ਵਾਸਤੇ ਚਾਰਾ ਹੈ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨਾਲ ਖੜੀਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਨਹੀਂ ਕਹਿੰਦਾ ਕਿ ਲੱਖ ਰੁਪਏ ਲਾ ਦਿਓ पता करो कि किस तरह उन्होंने तक की चीज की जरूरत है पहुंचाई जा सकती है पहुंचाई जाए जिन्ने जो के भी बेशक कोई हजार कोई पांच सौ कोई सौ जिन्हे जोगा कोई है ओनी मदद करे असी भी कोशिश कर रहे सात सारे सज्जन लगे हुए हैं